ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। Shri Guru Granth Sahib Ji ਦੇ ਛੇ ਸੌ ਇਕਾਨਵੇਂ ਅੰਗ ਤੇ ਬਿਰਾਜਮਾਨ ਭਗਤ ਕਬੀਰ ਜੀ ਦੀ ਬਾਣੀ ਦੇ ਰਾਹੀਂ ਸਾਨੂੰ ਪ੍ਰਮਾਤਮਾ ਦੀ ਵਿਸ਼ਾਲਤਾ ਨੂੰ ਸਮਝਣ ਦਾ ਮੌਕਾ ਮਿਲਦਾ ਹੈ। ਕੁਝ ਐਸੇ ਲੋਕਾਂ ਦਾ ਭਗਤ ਕਬੀਰ ਜੀ ਜ਼ਿਕਰ ਕਰਦੇ ਨੇ ਜਿਨ੍ਹਾਂ ਦੀਆਂ ਹਸਤੀਆਂ ਨੂੰ ਬੜੀਆਂ ਵਿਸ਼ਾਲ ਮੰਨਿਆ ਜਾਂਦਾ ਹੈ, ਜਿਨ੍ਹਾਂ ਨੂੰ ਖੁਦ ਨੂੰ ਦੇਵਤੇ ਮੰਨਿਆ ਜਾਂਦਾ ਹੈ। ਪਰਮਾਤਮਾ ਬਾਰੇ ਉਹਨਾਂ ਦੀ ਸਮਝ ਦੀ ਭਗਤ ਜੀ ਗੱਲ ਕਰਦੇ ਨੇ ਕਿ ਕਿੰਨਾ ਕੁ ਉਹ ਪਰਮਾਤਮਾ ਨੂੰ ਸਮਝ ਪਾਏ, ਕਿੰਨਾ ਕੁ ਪਰਮਾਤਮਾ ਦਾ ਅੰਤ ਉਹ ਪਾ ਪਾਏ। ਆਓ ਜਾਣੀਏ। ਧਨਾਸਰੀ ਮਹਿਲਾ ਪੰਜਵਾਂ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਐ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਹੇ ਭਾਈ, ਸਤਿਗੁਰ ਦੀਨ ਦਿਆਲ, ਗੁਰੂ ਦੀਨਾਂ ਦੇ ਉੱਤੇ ਦਇਆ ਕਰਨ ਵਾਲਾ ਹੈ, ਜਿਸ ਸੰਗ ਹਰ ਗਾਵੀਐ ਜੀਉ, ਜਿਹਦੀ ਸੰਗਤ ਦੇ ਵਿੱਚ ਰਹਿ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਗੁਰੂ ਦੀ ਸੰਗਤ ਵਿੱਚ ਰਹਿ ਕੇ ਅਸੀਂ ਪ੍ਰਮਾਤਮਾ ਦੀ ਸਿਫਤ ਸਲਾਹ ਕਰ ਪਾਉਂਦੇ ਹਾਂ। ਇਹ ਬਹੁਤ ਵੱਡੀ ਦਇਆ ਹੈ ਗੁਰੂ ਦੀ ਸਾਡੇ ਉੱਪਰ। ਗੁਰੂ ਦੀ ਸੰਗਤ ਦੇ ਵਿੱਚ ਰਹਿ ਕੇ ਅਸੀਂ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਸਿਮਰ ਸਕਦੇ ਹਾਂ। ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੀਐ ਜੀਉ। ਭਜ ਸੰਗ ਸਾਧੂ ਇੱਕ ਅਰਾਧੂ, ਜਨਮ ਮਰਨ ਦੁਖ ਨਾਸੇ। ਧੁਰ ਕਰਮ ਲਿਖਿਆ ਸਾਚ ਸਿੱਖਿਆ, ਕੱਟੀ ਜਮ ਕੀ ਫਾਸੇ। ਸਾਨੂੰ ਹਦਾਇਤ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ ਕਿ ਤੁਸੀਂ ਗੁਰੂ ਦੀ ਸੰਗਤ ਵਿੱਚ ਜਾਓ, ਉੱਥੇ ਇੱਕ ਪ੍ਰਭੂ ਦਾ ਸਿਮਰਨ ਕਰੋ। ਸਿਮਰਨ ਦੀ ਬਰਕਤ ਨਾਲ ਜਨਮ ਮਰਨ ਦਾ ਦੁੱਖ ਦੂਰ ਹੋ ਜਾਂਦਾ ਹੈ। ਪਰ ਜਿਹੜੇ ਮਨੁੱਖ ਦੇ ਮੱਥੇ ਤੇ ਧੁਰ ਦਰਗਾਹ ਤੋਂ ਸਿਮਰਨ ਦੀ ਬਖਸ਼ਿਸ਼ ਦਾ ਲੇਖ ਲਿਖਿਆ ਹੁੰਦਾ ਹੈ, ਉਹੀ ਸਦਾ ਥਿਰ ਹਰਨਾਮ ਦੀ ਸਿੱਖਿਆ ਗ੍ਰਹਿਣ ਕਰਦਾ ਹੈ। ਉਹਦੀ ਆਤਮਿਕ ਮੌਤ ਦੀ ਫਾਹੀ ਕੱਟੀ ਜਾਂਦੀ ਹੈ।
ਭੈ ਭਰਮ ਨਾਠੇ ਛੁੱਟੀ ਗਾਠੇ, ਜਮ ਪੰਥ ਮੂਲ ਨਾ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਹੇ ਭਾਈ, ਸਿਮਰਨ ਦੀ ਬਰਕਤ ਨਾਲ ਸਾਰੇ ਡਰ, ਸਾਰੇ ਭਰਮ ਨਾਸ ਹੋ ਜਾਂਦੇ ਐ, ਕਿਉਂਕਿ ਸਿਮਰਨ ਦੀ ਬਰਕਤ ਨਾਲ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਯਕੀਨ ਬੱਝ ਜਾਂਦਾ ਹੈ ਕਿ ਜੋ ਹੋਣਾ ਹੈ ਉਹਦੀ ਰਜ਼ਾ ਅਧੀਨ ਹੀ ਹੋਣਾ ਹੈ, ਜੋ ਹੋ ਰਿਹਾ ਹੈ ਉਹਦੇ ਹੁਕਮ ਅਨੁਸਾਰ ਹੀ ਹੋ ਰਿਹਾ ਹੈ। ਸਾਡਾ ਕਿਸੇ ਵੀ ਤਰ੍ਹਾਂ ਦੀਆਂ ਪਰਿਸਥਿਤੀਆਂ ਤੇ ਕੋਈ ਇਖਤਿਆਰ ਨਹੀਂ। ਜਦੋਂ ਇਹ ਸੋਚ ਸਾਡੇ ਅੰਦਰ ਘਰ ਕਰ ਜਾਵੇ, ਹਰ ਤਰ੍ਹਾਂ ਦੇ ਡਰ, ਹਰ ਤਰ੍ਹਾਂ ਦੇ ਭਰਮ ਨਾਸ ਹੋ ਜਾਂਦੇ ਹੈ। ਮਨ ਦੇ ਵਿੱਚ ਬੱਝੀ ਹੋਈ ਗੰਢ ਖੁੱਲ੍ਹ ਜਾਂਦੀ ਹੈ। ਗੰਢ ਹੀ ਹੈ ਜਿਹੜਾ ਅਸੀਂ ਡਰਦੇ ਰਹਿੰਦੇ ਹਾਂ, ਫਿਕਰਾਂ ਕਰਦੇ ਰਹਿੰਦੇ ਹਾਂ। ਕਿਤੇ ਨਾ ਕਿਤੇ ਅੰਦਰੇ ਅੰਦਰ ਪਤਾ ਵੀ ਹੁੰਦਾ ਹੈ ਕਿ ਫਿਕਰਾਂ ਕੀਤਿਆਂ ਕੁਝ ਨਹੀਂ ਹੋਣਾ, ਫਿਰ ਵੀ ਫਿਕਰ ਕਰੀ ਜਾਂਦੇ ਹਾਂ। ਤਾਂ ਇਹ ਗੰਢ ਹੀ ਹੋਈ ਜਿਹੜੀ ਖੁੱਲ੍ਹ ਨਹੀਂ ਰਹੀ। ਗੁਰੂ ਦੇ ਲੜ ਜਦੋਂ ਲੱਗੀਏ, ਪਰਮਾਤਮਾ ਦੇ ਨਾਮ ਦੇ ਵਿੱਚ, ਪਰਮਾਤਮਾ ਦੀ ਰਜ਼ਾ ਦੇ ਵਿੱਚ ਪ੍ਰੇਮ ਪਾਈਏ, ਤਾਂ ਮਨ ਦੇ ਵਿੱਚ ਬੱਝੀ ਹੋਈ ਇਹ ਗੰਢ ਖੁੱਲ੍ਹ ਜਾਂਦੀ ਹੈ। ਫਿਰ ਮਨੁੱਖ ਆਤਮਿਕ ਮੌਤ ਸਹੇੜਨ ਵਾਲੇ ਰਸਤੇ ਤੇ ਬਿਲਕੁਲ ਨਹੀਂ ਤੁਰਦਾ। ਫਿਰ ਉਹ ਅਜਿਹੇ ਕੰਮ ਬਿਲਕੁਲ ਨਹੀਂ ਕਰਦਾ ਜਿਨ੍ਹਾਂ ਦਾ ਉਹਨੂੰ ਪਤਾ ਹੈ ਕਿ ਨਤੀਜਾ ਮਾੜਾ ਹੀ ਨਿਕਲਣਾ ਹੈ, ਤੇ ਜਿੰਨਾ ਚਿਰ ਨਤੀਜਾ ਨਹੀਂ ਆਉਂਦਾ ਉਨਾ ਚਿਰ ਵੀ ਕਿਸੇ ਨਾ ਕਿਸੇ ਡਰ 'ਚ ਹੀ ਰਿਹਾ ਜਾਣਾ। ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ, ਮਿਹਰ ਕਰ ਕਿ ਅਸੀਂ ਜੀਵ ਸਦਾ ਤੇਰੀ ਸਿਫਤ ਸਲਾਹ ਕਰਦੇ ਰਹੀਏ। ਨਿਧਰਿਆ ਧਰ ਏਕ ਨਾਮ ਨਿਰੰਜਨੋ ਜੀਉ, ਤੂੰ ਦਾਤਾ ਦਾਤਾਰ ਸਰਬ ਦੁੱਖ ਭੰਜਨੋ ਜੀਉ। ਹੇ ਪ੍ਰਭੂ, ਤੂੰ ਨਿਰੰਜਨ ਹੈ, ਮਾਇਆ ਦੀ ਕਾਲਖ ਤੋਂ ਰਹਿਤ ਹੈ, ਤੇਰਾ ਨਾਮ ਨਿਆਸਰਿਆਂ ਦਾ ਆਸਰਾ ਹੈ। ਤੂੰ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਤੂੰ ਸਭਨਾਂ ਦੇ ਦੁੱਖ ਨਾਸ ਕਰਨ ਵਾਲਾ ਹੈ। ਦੁੱਖ ਹਰਤ ਕਰਤਾ ਸੁਖ ਸੁਆਮੀ, ਸ਼ਰਨ ਸਾਧੂ ਆਇਆ। ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹੇ ਤਰਾਇਆ। ਹੇ ਸਭ ਜੀਵਾਂ ਦੇ ਦੁੱਖ ਨਾਸ ਕਰਨ ਵਾਲੇ, ਸਭਨਾਂ ਨੂੰ ਪੈਦਾ ਕਰਨ ਵਾਲੇ, ਸਾਰੇ ਸੁੱਖਾਂ ਦੇ ਮਾਲਕ ਪ੍ਰਭੂ, ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਆਉਂਦਾ ਹੈ, ਉਸ ਨੂੰ ਤੂੰ ਇਸ ਬੜੇ ਔਖੇ ਸੰਸਾਰ ਸਮੁੰਦਰ ਤੋਂ ਇੱਕ ਛਿਨ ਦੇ ਵਿੱਚ ਪਾਰ ਲੰਘਾ ਦਿੰਦਾ ਹੈ। ਇਸ ਸੰਸਾਰ ਦੀ ਅਸਲੀਅਤ ਹੈ, ਇਹਦੇ ਵਿੱਚ ਦੁੱਖ ਦੀਆਂ ਘੜੀਆਂ ਵੀ ਆਉਣੀਆਂ ਨੇ, ਸੁੱਖ ਦੀਆਂ ਘੜੀਆਂ ਵੀ ਆਉਣੀਆਂ ਨੇ, ਤੇ ਅਕਸਰ ਹੀ ਇਸ ਰੋਲਰ ਕੋਸਟਰ ਰਾਈਡ ਦੇ ਵਿੱਚ ਬੰਦਾ ਫਸਿਆ ਰਹਿੰਦਾ। ਇਸ ਉਤਾਰ ਚੜ੍ਹਾਅ ਭਰੀ ਜ਼ਿੰਦਗੀ ਦੇ ਵਿੱਚ ਉਹ ਡਿੱਕ ਡੋਲੇ ਖਾਂਦਾ ਰਹਿੰਦਾ, ਕਦੇ ਖੁਸ਼ ਹੋ ਗਿਆ, ਕਦੇ ਦੁਖੀ ਹੋ ਗਿਆ। ਪਰ ਜਿਸ ਤੇ ਪ੍ਰਮਾਤਮਾ ਮਿਹਰ ਕਰਦਾ, ਉਹਨੂੰ ਗੁਰੂ ਦੇ ਲੜ ਲਾ ਕੇ ਇਸ ਜਗਤ ਦੀ ਅਸਲੀਅਤ ਨੂੰ ਸਮਝਾ ਦਿੰਦਾ। ਉਹ ਮਨੁੱਖ ਫਿਰ ਇਸ ਉਤਾਰ ਚੜ੍ਹਾਅ ਦੇ ਵਿੱਚੋਂ ਬਾਹਰ ਨਿਕਲ ਜਾਂਦਾ। ਉਹਦੇ ਜੀਵਨ ਦੇ ਵਿੱਚ ਚੰਗੀਆਂ ਮਾੜੀਆਂ, ਦੁਖਦਾਈ ਸੁਖਦਾਈ ਸਥਿਤੀਆਂ ਪੈਦਾ ਹੋਣੋਂ ਨਹੀਂ ਹਟਦੀਆਂ, ਪਰ ਉਹਨਾਂ ਸਥਿਤੀਆਂ ਦੇ ਨਤੀਜਿਆਂ ਤੋਂ ਉਹ ਕਿਤੇ ਨਾ ਕਿਤੇ ਨਿਰਲੇਪ ਹੋ ਜਾਂਦਾ ਹੈ। ਹਰ ਤਰ੍ਹਾਂ ਦੀ ਪਰਿਸਥਿਤੀ ਨੂੰ ਉਹ ਪਰਮਾਤਮਾ ਦੀ ਰਜ਼ਾ ਸਮਝ ਕੇ ਖਿੜੇ ਮੱਥੇ ਸਵੀਕਾਰ ਕਰਦਾ ਹੈ, ਹੰਢਾ ਜਾਂਦਾ ਹੈ। ਸੋ ਜਿਸ ਦੇ ਉੱਤੇ ਉਹ ਮਾਲਕ ਪ੍ਰਭੂ ਮਿਹਰ ਕਰੇ, ਉਹਨੂੰ ਗੁਰੂ ਦੀ ਸ਼ਰਨ ਲੈ ਕੇ ਆਉਂਦਾ ਹੈ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਪੂਰ ਰਹਿਆ ਸਰਬ ਥਾਈ, ਗੁਰ ਗਿਆਨ ਨੇਤਰੀ ਅੰਜਨੋ, ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਭੈ ਭੰਜਨੋ। ਹੇ ਪ੍ਰਭੂ, ਗੁਰੂ ਦਾ ਬਖਸ਼ਿਆ ਹੋਇਆ ਗਿਆਨ ਸੁਰਮਾ ਜਿਸ ਮਨੁੱਖ ਦੀਆਂ ਅੱਖਾਂ ਵਿੱਚ ਪੈਂਦਾ ਹੈ, ਉਸ ਨੂੰ ਤੂੰ ਸਭ ਥਾਵਾਂ ਦੇ ਵਿੱਚ ਵਿਆਪਕ ਦਿਸਦਾ ਹੈ। ਨਾਨਕ ਬੇਨਤੀ ਕਰਦਾ ਹੈ, ਹੇ ਸਾਰੇ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਮਾਤਮਾ, ਮਿਹਰ ਕਰ, ਮੈਂ ਸਦਾ ਤੇਰਾ ਨਾਮ ਸਿਮਰਦਾ ਰਹਾਂ। ਆਪ ਲੀਏ ਲੜ ਲਾਏ ਕਿਰਪਾ ਧਾਰੀਆ ਜੀਓ, ਮੋਹਿ ਨਿਰਗੁਣ ਨੀਚ ਅਨਾਥ, ਪ੍ਰਭ ਅਗੰਮ ਅਪਾਰੀਆ ਜੀਓ। ਹੇ ਅਪਹੁੰਚ ਤੇ ਬੇਅੰਤ ਪ੍ਰਭੂ, ਜਿਨ੍ਹਾਂ ਉੱਤੇ ਤੂੰ ਮਿਹਰ ਦੀ ਨਿਗਾਹ ਕਰਦਾ ਹੈ, ਉਹਨਾਂ ਨੂੰ ਤੂੰ ਆਪਣੇ ਲੜ ਲਾ ਲੈਂਦਾ ਹੈ। ਮੈਂ ਗੁਣਹੀਨ ਹਾਂ, ਨੀਚ ਤੇ ਅਨਾਥ ਹਾਂ, ਪਰ ਤੇਰੀ ਸ਼ਰਨ ਆਇਆ ਹਾਂ, ਮੇਰੇ ਤੇ ਵੀ ਮਿਹਰ ਕਰ। ਦਇਆਲ ਸਦਾ ਕਿਰਪਾਲ ਸੁਆਮੀ, ਨੀਚ ਥਾਪਣ ਹਾਰਿਆ, ਜੀ ਜੰਤ ਸਭ ਵਸ ਤੇਰਾ, ਸਗਲ ਤੇਰੀ ਸਾਰਿਆ। ਹੇ ਦਇਆ ਦੇ ਘਰ, ਕਿਰਪਾ ਦੇ ਘਰ ਮਾਲਕ ਪ੍ਰਭੂ, ਹੇ ਨੀਵਿਆਂ ਨੂੰ ਉੱਚੇ ਬਣਾਉਣ ਵਾਲੇ ਪ੍ਰਭੂ, ਨੀਚ ਥਾਪਣ ਹਾਰਿਆ, ਜੀ ਜੰਤ ਸਭ ਵਸ ਤੇਰਾ, ਸਾਰੇ ਹੀ ਜੀਵ ਤੇਰੇ ਵਸ ਵਿੱਚ ਹਨ, ਤੇਰੀ ਸੰਭਾਲ ਵਿੱਚ ਹਨ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰੀਆ। ਬਿਨਵੰਤ ਨਾਨਕ ਗੁਣ ਗਾਏ ਜੀਵਾਂ, ਹਰ ਜਪ ਜਪੋ ਬਨਵਾਰੀਆ। ਹੇ ਪ੍ਰਮਾਤਮਾ, ਤੂੰ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ, ਸਭ ਦੇ ਵਿੱਚ ਵਿਆਪਕ ਹੋ ਕੇ ਤੂੰ ਆਪ ਸਾਰੇ ਪਦਾਰਥਾਂ ਨੂੰ ਭੋਗਣ ਵਾਲਾ ਹੈ। ਤੂੰ ਆਪ ਸਾਰੇ ਜੀਵਾਂ ਵਾਸਤੇ ਵਿਚਾਰਾਂ ਕਰਨ ਵਾਲਾ ਹੈ। ਆਮ ਤੁਰੇ ਫਿਰਦੇ ਹਾਂ, ਇੱਕਦਮ ਕੁਝ ਖਾਣ ਦਾ ਜੀ ਕਰ ਆਉਂਦਾ ਹੈ, ਕੁਝ ਪੀਣ ਦਾ ਜੀ ਕਰ ਆਉਂਦਾ ਹੈ। ਕਿਉਂ? ਕਿਉਂਕਿ ਆਪ ਭੁਗਤਾ ਸਾਡੇ ਅੰਦਰ ਵਸਿਆ ਪਰਮਾਤਮਾ ਆਪ ਸਾਰੇ ਪਦਾਰਥਾਂ ਨੂੰ ਭੋਗਣ ਵਾਲਾ ਹੈ। ਸ਼ਾਇਦ, ਤੇ ਅਸੀਂ ਸਿਰਫ ਸ਼ਾਇਦ ਕਹਿ ਰਹੇ ਹਾਂ, ਉਹਦੇ ਗੁਣਾਂ ਨੂੰ ਅਸੀਂ ਲੱਭ ਨਹੀਂ ਸਕਦੇ, ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜੇ ਸਾਨੂੰ ਕਿਸੇ ਚੀਜ਼ ਦੀ ਟੈਂਪਟੇਸ਼ਨ ਹੁੰਦੀ ਹੈ, ਉਹਦੀ ਰਜ਼ਾ ਅਧੀਨ ਹੀ ਹੁੰਦੀ ਹੈ। ਇਹਦੇ ਪਿਛਲੇ ਕਾਰਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਸ਼ਾਇਦ ਪਰਮਾਤਮਾ ਦਾ ਦਿਲ ਕਰਦਾ ਕਿ ਇਸ ਇਨਸਾਨ ਦੇ ਰਾਹੀਂ ਮੈਂ ਇਸ ਪਦਾਰਥ ਦਾ ਰਸ ਭੋਗਾਂ, ਤੇ ਉਸ ਇਨਸਾਨ ਨੂੰ ਫਿਰ ਉਹ ਕਿਸੇ ਖਾਸ ਪਦਾਰਥ ਨੂੰ ਗ੍ਰਹਿਣ ਕਰਨ ਦੀ ਟੈਂਪਟੇਸ਼ਨ ਲਾ ਦਿੰਦਾ, ਇੱਕ ਚੇਟਕ ਲਾ ਦਿੰਦਾ। ਆਪ ਸਗਲ ਵਿਚਾਰੀਆ, ਹਰ ਮਨੁੱਖ ਦੀ ਬਿਰਤੀ ਵੱਖਰੀ ਹੈ, ਹਰ ਮਨੁੱਖ ਦਾ ਸੋਚਣ ਦਾ ਤਰੀਕਾ ਵੱਖਰਾ ਹੈ। ਫਿਰ ਤੋਂ ਕਹੀਏ ਕਿ ਆਮ ਤੁਰੇ ਫਿਰਦੇ ਹਾਂ, ਕੋਈ ਵਿਚਾਰ ਮਨ ਦੇ ਵਿੱਚ ਪੈਦਾ ਹੋ ਜਾਂਦਾ, ਫਿਰ ਅਸੀਂ ਉਹਦੇ ਤੇ ਸੋਚਣ ਲੱਗ ਜਾਂਦੇ ਹਾਂ। ਸਾਨੂੰ ਲੱਗਦਾ ਕਿ ਅਸੀਂ ਸੋਚ ਰਹੇ ਹਾਂ, ਅਸੀਂ ਆਪਦੇ ਢੰਗ ਤਰੀਕੇ ਨਾਲ ਉਸ ਵਿਚਾਰ ਦੇ ਉੱਤੇ ਸੋਚ ਵਿਚਾਰ ਕਰਦੇ ਪਏ ਹਾਂ, ਪਰ ਦਰਅਸਲ ਸਾਡੇ ਮਨ ਦੇ ਵਿੱਚ ਉਹ ਵਿਚਾਰ ਪੈਦਾ ਵੀ ਉਸ ਪਰਮਾਤਮਾ ਨੇ ਕੀਤਾ ਤੇ ਹੁਣ ਉਸ ਵਿਚਾਰ ਦੀ ਘੋਖ ਪੜਤਾਲ ਵੀ ਉਹ ਪਰਮਾਤਮਾ ਆਪ ਹੀ ਕਰਦਾ ਪਿਆ ਸਾਡੇ ਮਨ ਦੇ ਜ਼ਰੀਏ। ਸਾਡਾ ਮਨ ਇਹ ਕਹਿ ਲਓ ਕਿ ਉਸ ਪਰਮਾਤਮਾ ਦੇ ਲਈ ਖੇਡਣ ਦਾ ਮੈਦਾਨ ਹੈ ਤੇ ਇੱਥੇ ਉਹ ਵਿਚਾਰਾਂ ਦੀਆਂ ਖੇਡਾਂ ਖੇਡਦਾ ਪਿਆ। ਬਿਨਵੰਤ ਨਾਨਕ ਗੁਣ ਗਾਏ ਜੀਵਾਂ, ਹਰ ਜਪ ਜਪੋ ਬਨਵਾਰੀਆ। ਨਾਨਕ ਤੇਰੇ ਦਰ ਤੇ ਬੇਨਤੀ ਕਰਦਾ ਹੈ, ਹੇ ਪ੍ਰਭੂ ਮਿਹਰ ਕਰ, ਮੈਂ ਤੇਰੇ ਗੁਣ ਗਾ ਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਰਹਾਂ, ਮੈਂ ਸਦਾ ਤੇਰੇ ਨਾਮ ਦਾ ਜਾਪ ਜਪਦਾ। ਤੇਰਾ ਦਰਸ਼ ਅਪਾਰ ਨਾਮ ਅਮੋਲਈ ਜੀਉ, ਨਿਤ ਜਪੈ ਤੇਰੇ ਦਾਸ ਪੁਰਖ ਅਤੋਲਈ ਜੀਉ।
ਹੇ ਪ੍ਰਭੂ, ਤੂੰ ਬੇਅੰਤ ਹੈ, ਤੇਰਾ ਨਾਮ ਕਿਸੇ ਦੁਨਿਆਵੀ ਕੀਮਤ ਤੋਂ ਨਹੀਂ ਮਿਲ ਸਕਦਾ। ਦੁਨੀਆ ਭਰ ਦੀ ਧਨ ਦੌਲਤ ਵੀ ਤੁਹਾਡੇ ਕੋਲ ਹੋਵੇ, ਉਹ ਦੇ ਕੇ ਵੀ ਪ੍ਰਮਾਤਮਾ ਦਾ ਨਾਮ ਹਾਸਲ ਨਹੀਂ ਕਰ ਸਕਦੇ, ਜਿੰਨਾ ਚਿਰ ਉਸ ਪ੍ਰਮਾਤਮਾ ਦੀ ਤੁਹਾਡੇ ਤੇ ਮਿਹਰ ਦੀ ਨਿਗਾਹ ਨਹੀਂ ਹੋਈ, ਜਿੰਨਾ ਚਿਰ ਉਸ ਪ੍ਰਮਾਤਮਾ ਨੇ ਇਹ ਨਿਰਧਾਰਤ ਨਹੀਂ ਕੀਤਾ ਕਿ ਤੁਹਾਨੂੰ ਨਾਮ ਦੀ ਪ੍ਰਾਪਤੀ ਹੋਵੇ, ਓਨਾ ਚਿਰ ਤੁਸੀਂ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦੇ, ਭਾਵੇਂ ਬਦਲੇ ਦੇ ਵਿੱਚ ਜਿੰਨਾ ਮਰਜ਼ੀ ਧਨ ਪਦਾਰਥ ਤੁਸੀਂ ਦੇਣ ਨੂੰ ਤਿਆਰ ਹੋਵੋ। ਨਾਮ ਅਮੋਲਈ ਜੀਉ, ਕਿਸੇ ਵੀ ਤਰ੍ਹਾਂ ਦੀ ਦੁਨਿਆਵੀ ਕੀਮਤ ਤੋਂ ਪਰੇ ਹੈ ਪ੍ਰਮਾਤਮਾ ਦਾ ਨਾਮ। ਹੇ ਨਾ ਤੋਲੇ ਜਾ ਸਕਣ ਵਾਲੇ ਸਰਵ ਵਿਆਪਕ ਪ੍ਰਭੂ ਪੁਰਖ ਅਤੋਲਈ ਜੀਓ, ਤੇਰੇ ਦਾਸ ਸਦਾ ਤੇਰਾ ਨਾਮ ਜਪਦੇ ਰਹਿੰਦੇ ਹਨ, ਨਿਤ ਜਪੈ ਤੇਰੇ ਦਾਸ। ਸੰਤ ਰਸਨ ਬੂਠਾ ਆਪ ਤੂਠਾ, ਹਰ ਰਸਹਿ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਹੇ ਪ੍ਰਭੂ, ਸੰਤਾਂ ਉੱਤੇ ਤੂੰ ਆਪ ਪ੍ਰਸੰਨ ਹੁੰਦਾ ਹੈ ਤੇ ਉਹਨਾਂ ਦੀ ਜੀਭ ਉੱਤੇ ਆ ਵਸਦਾ ਹੈ। ਉਹ ਤੇਰੇ ਨਾਮ ਦੇ ਰਸ ਵਿੱਚ ਮਸਤ ਰਹਿੰਦੇ ਨੇ। ਜਿਹੜੇ ਮਨੁੱਖ ਗੁਰੂ ਦੇ ਚਰਨੀਂ ਆ ਲੱਗਦੇ ਨੇ, ਉਹ ਵੱਡੇ ਭਾਗਾਂ ਵਾਲੇ ਹੋ ਜਾਂਦੇ ਨੇ। ਉਹ ਸਦਾ ਹਰ ਵੇਲੇ ਸਿਮਰਨ ਦੀ ਬਰਕਤ ਨਾਲ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦੇ ਨੇ। ਸਦ ਸਦਾ ਸਿਮਰਤਵ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਧੂਰ ਸਾਧੂ, ਨਾਮ ਪ੍ਰਭੂ ਅਮੋਲਈ। ਨਾਨਕ ਬੇਨਤੀ ਕਰਦਾ ਹੈ, ਹੇ ਸਿਮਰਨਯੋਗ ਮਾਲਕ, ਹੇ ਪ੍ਰਭੂ, ਮੈਨੂੰ ਉਸ ਗੁਰੂ ਦੀ ਚਰਨ ਧੂੜ ਦੇ ਜਿਹੜਾ ਤੇਰਾ ਨਾਮ ਜਪਦਾ ਰਹਿੰਦਾ ਹੈ, ਜਿਹੜਾ ਤੇਰਾ ਅਮੋਲਕ ਨਾਮ ਸਦਾ ਜਪਦਾ ਹੈ, ਜਿਹੜਾ ਸਦਾ ਹਰੇਕ ਸਾਹ ਦੇ ਨਾਲ ਤੇਰੇ ਗੁਣ ਉਚਾਰਦਾ ਰਹਿੰਦਾ ਹੈ। ਮੈਨੂੰ ਉਸ ਗੁਰੂ ਦੀ ਚਰਨ ਧੂੜ ਬਖਸ਼ ਦੇ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਨ ਨਾ ਜਾਣਾ। ਸਨਕ ਸਨੰਦ ਮਹੇਸ਼ ਸਮਾਨਾ, ਬ੍ਰਹਮਾ ਦੇ ਪੁੱਤਰ ਸਨਕ, ਸਨੰਦ ਤੇ ਸ਼ਿਵ ਵਰਗਿਆਂ ਨੇ। ਸ਼ੇਖ ਨਾਗ ਤੇਰੋ ਮਰਮ ਨਾ ਜਾਣਾ, ਤੇ ਸ਼ੇਖ ਨਾਗ ਨੇ ਵੀ ਤੇਰੇ ਦਿਲ ਦਾ ਰਾਜ ਨਾ ਜਾਣਿਆ, ਤੇਰਾ ਭੇਦ ਨਾ ਸਮਝਿਆ।
ਸੰਤ ਸੰਗਤ RAM ਹਿਰਦੈ ਵਸਾਈ ਰਹਾਉ। ਭਗਤ ਕਬੀਰ ਜੀ ਕਹਿੰਦੇ, ਮੈਂ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਸ਼੍ਰੀ ਰਾਮਚੰਦਰ ਜੀ ਦੇ ਸੇਵਕ ਹਨੂਮਾਨ ਵਰਗਿਆਂ ਨੇ, ਵਿਸ਼ਨੂੰ ਦੇ ਸੇਵਕ ਤੇ ਪੰਛੀਆਂ ਦੇ ਰਾਜੇ ਗਰੁੜ ਵਰਗਿਆਂ ਨੇ, ਦੇਵਤਿਆਂ ਦੇ ਰਾਜੇ ਇੰਦਰ ਨੇ ਤੇ ਵੱਡੇ ਵੱਡੇ ਰਾਜਿਆਂ ਨੇ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ। ਚਾਰ ਵੇਦ ਅਰ ਸਿਮਰਤ ਪ੍ਰਾਨਾ, ਕਮਲਾਪਤ ਕਵਲਾ ਨਹੀਂ ਜਾਣਾ। ਚਾਰ ਵੇਦ, ਅਠਾਰਾਂ ਸਿਮਰਤੀਆਂ, ਅਠਾਰਾਂ ਪੁਰਾਣ, ਇਹਨਾਂ ਦੇ ਕਰਤਾ ਬ੍ਰਹਮਾ, ਮਨੂ ਤੇ ਹੋਰ ਰਿਸ਼ੀਆਂ ਨੇ ਵੀ ਤੈਨੂੰ ਨਹੀਂ ਸਮਝਿਆ। ਵਿਸ਼ਨੂੰ ਤੇ ਲక్ష్ਮੀ ਨੇ ਵੀ ਤੇਰਾ ਅੰਤ ਨਹੀਂ ਪਾਇਆ। ਸੋ ਇੰਨੀਆਂ ਸ਼ਖਸੀਅਤਾਂ ਦਾ ਜ਼ਿਕਰ ਭਗਤ ਕਬੀਰ ਜੀ ਕਰਦੇ ਨੇ ਤੇ ਕਹਿੰਦੇ ਨੇ ਕਿ ਇਹਨਾਂ ਚੋਂ ਕਿਸੇ ਨੇ ਵੀ ਪ੍ਰਮਾਤਮਾ ਦਾ ਅੰਤ ਨਹੀਂ ਪਾਇਆ। ਇਹ ਇਹਨਾਂ ਸ਼ਖਸੀਅਤਾਂ ਦੀ ਆਲੋਚਨਾ ਨਹੀਂ, ਇਹ ਇਹਨਾਂ ਸ਼ਖਸੀਅਤਾਂ ਦੀ ਸਮਝ ਦੀ ਹੱਦਬੰਦੀ ਦਾ ਕੋਈ ਪ੍ਰਗਟਾਵਾ ਨਹੀਂ, ਬਲਕਿ ਇਸ ਸਾਰੇ ਕਿੱਸੇ ਦੇ ਵਿੱਚੋਂ, ਇਸ ਸਾਰੀ ਗੱਲਬਾਤ ਦੇ ਵਿੱਚੋਂ ਜੋ ਨਤੀਜਾ, ਜੋ ਸਿੱਟਾ ਭਗਤ ਕਬੀਰ ਜੀ ਕੱਢਣਾ ਚਾਹੁੰਦੇ ਨੇ, ਉਹ ਇਹ ਹੈ ਕਿ ਪਰਮਾਤਮਾ ਬਹੁਤ ਵਿਸ਼ਾਲ ਹੈ, ਬਹੁਤ ਵਿਸ਼ਾਲ ਹੈ, ਬੜਾ ਬੇਅੰਤ ਹੈ। ਕੋਈ ਵੀ ਉਹਦਾ ਅੰਤ ਨਹੀਂ ਪਾ ਸਕਦਾ। ਉਹਦੇ ਨਾਲ ਸਾਂਝ ਪਾ ਸਕਦੇ ਹਾਂ, ਉਹਦੀ ਮੌਜੂਦਗੀ ਨੂੰ ਮਹਿਸੂਸ ਕਰ ਸਕਦੇ ਹਾਂ, ਉਹਨੂੰ ਸਦਾ ਆਪਣੇ ਅੰਗ ਸੰਗ ਕਬੂਲ ਕਰ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਉਹਦੀ ਰਜ਼ਾ ਨੂੰ ਮੰਨ ਸਕਦੇ ਹਾਂ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿ ਸਕਦੇ ਹਾਂ, ਪਰ ਉਹਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ, ਉਸ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ। ਇਹ ਗੱਲਾਂ ਜੇਕਰ ਅਸੀਂ ਬਿਆਨ ਕਰਨ ਬੈਠ ਜਾਈਏ ਕਿ ਪਰਮਾਤਮਾ ਕੀ ਕਰ ਸਕਦਾ ਤੇ ਕੀ ਨਹੀਂ ਕਰ ਸਕਦਾ, ਇਹਨਾਂ ਗੱਲਾਂ ਦਾ ਕੋਈ ਅੰਤ ਨਹੀਂ ਹੈ। ਇਹ ਗੱਲ ਭਗਤ ਕਬੀਰ ਜੀ ਸਾਨੂੰ ਸਮਝਾਉਣੀ ਚਾਹ ਰਹੇ। ਅੱਛਾ, ਹੁਣ ਜੇਕਰ ਅੱਜ ਦੇ ਜ਼ਮਾਨੇ ਵਿੱਚ ਕੋਈ ਮਨੁੱਖ ਕਵੇ ਕਿ ਮੈਨੂੰ ਪਰਮਾਤਮਾ ਦਾ ਪੂਰਾ ਗਿਆਨ ਹੈ, ਤਾਂ ਇਹ ਅਸੰਭਵ ਹੈ। ਖਾਸ ਕਰਕੇ ਜੇਕਰ ਕੋਈ ਮਨੁੱਖ ਆਪਣੇ ਮੁਖੋਂ ਕਹਿ ਰਿਹਾ ਹੈ ਕਿ ਮੈਨੂੰ ਪਰਮਾਤਮਾ ਦਾ ਬਹੁਤ ਗਿਆਨ ਹੈ, ਤਾਂ ਉਹ ਤੇ ਪਰਮਾਤਮਾ ਦੇ ਗਿਆਨ ਤੋਂ ਬਹੁਤ ਦੂਰ ਹੈ, ਕਿਉਂਕਿ ਆਪਣੇ ਮੁਖੋਂ ਇਸ ਗੱਲ ਨੂੰ ਆਖਣਾ ਅਹੰਕਾਰ ਦਾ ਪ੍ਰਗਟਾਵਾ ਹੈ। ਉੱਥੇ ਮੈਂ ਹੈ ਉਸ ਇਨਸਾਨ ਦੇ ਵਿੱਚ। ਜਦੋਂ ਉਹਨਾਂ ਸਮਿਆਂ ਦੇ ਵਿੱਚ ਜਦੋਂ ਇੰਨਾ ਗੰਧਲਾਪਣ ਨਹੀਂ ਸੀ ਜਿੰਨਾ ਹੁਣ ਹੈ, ਉਹਨਾਂ ਸਮਿਆਂ ਦੇ ਵਿੱਚ ਰਹਿੰਦੀਆਂ ਇਹ ਸ਼ਖਸੀਅਤਾਂ ਜਿਨ੍ਹਾਂ ਨੂੰ ਖੁਦ ਨੂੰ ਰੱਬ ਜਾਂ ਦੇਵਤੇ ਮੰਨਿਆ ਜਾਂਦਾ ਹੈ, ਉਹ ਉਸ ਪਰਮਾਤਮਾ ਦਾ ਭੇਤ ਨਹੀਂ ਪਾ ਸਕੇ ਤੇ ਅਜੋਕੇ ਇਨਸਾਨ ਤਾਂ ਇਹ ਸੁਪਨਾ ਵੀ ਨਹੀਂ ਲੈ ਸਕਦੇ ਕਿ ਪਰਮਾਤਮਾ ਦੇ ਗੁਣਾਂ ਦਾ ਅੰਤ ਪਾ ਲੈਣਗੇ। ਕਹੈ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸ਼ਰਨਾਹੀ। ਕਬੀਰ ਆਖਦਾ ਹੈ, ਬਾਕੀ ਸਾਰੀ ਸ੍ਰਿਸ਼ਟੀ ਦੇ ਲੋਕ ਪ੍ਰਭੂ ਨੂੰ ਛੱਡ ਕੇ ਹੋਰ-ਹੋਰ ਪਾਸੇ ਭਟਕਦੇ ਰਹੇ, ਇੱਕ ਉਹ ਮਨੁੱਖ ਨਹੀਂ ਭਟਕਦਾ ਜਿਹੜਾ ਸੰਤਾਂ ਦੇ ਚਰਨੀ ਲੱਗ ਕੇ ਪ੍ਰਮਾਤਮਾ ਦੀ ਸ਼ਰਨ ਵਿੱਚ ਟਿਕਿਆ ਰਹਿੰਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਇਕਾਨਵੇਂਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਗੁਰੂ ਅਰਜਨ ਸਾਹਿਬ ਨੇ ਸਾਨੂੰ ਗੁਰੂ ਦੀ ਸੰਗਤ ਵਿੱਚ ਜਾਣ ਦੇ ਲਈ ਪ੍ਰੇਰਿਆ, ਪ੍ਰਮਾਤਮਾ ਦੀ ਵਡਮੁੱਲਤਾ ਦਾ ਸਾਨੂੰ ਅਹਿਸਾਸ ਕਰਵਾਇਆ। ਕਿੰਜ ਜੀਵਾਂ ਨੂੰ ਪੈਦਾ ਕਰਕੇ ਪ੍ਰਮਾਤਮਾ ਆਪ ਹੀ ਸੰਭਾਲ ਕਰਦਾ ਹੈ, ਆਪ ਹੀ ਉਹਨਾਂ ਦੇ ਰਾਹੀਂ ਜੀਵਨ ਦੇ ਰਸਾਂ ਨੂੰ ਭੋਗਦਾ ਹੈ, ਆਪ ਹੀ ਮਨੁੱਖਾਂ ਦੇ ਜੀਵਾਂ ਦੇ ਮਨਾਂ ਦੇ ਵਿੱਚ ਵਿਚਾਰਾਂ ਕਰਦਾ ਹੈ। ਇਹ ਅਸੀਂ ਜਾਣਿਆ ਤੇ ਭਗਤ ਕਬੀਰ ਜੀ ਤੋਂ ਅਸੀਂ ਜਾਣਿਆ ਕਿ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇੰਨੀਆਂ ਵਿਸ਼ਾਲ ਹਸਤੀਆਂ ਜਦੋਂ ਉਸ ਪ੍ਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾ ਸਕੀਆਂ ਤੇ ਇੱਕ ਆਮ ਮਨੁੱਖਾਂ ਦੀ ਕੀ ਪਾਇਆ ਹੈ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਫਤਿਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।